ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਗਠਿਤ ਭਰਤੀ ਮੁਹਿੰਮ ਦੇ ਲਈ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਮਨਪ੍ਰੀਤ ਸਿੰਘ ਇਆਲੀ ਅਤੇ ਸੰਤਾ ਸਿੰਘ ਉਮੇਦਪੁਰੀ ਨੇ ਫਤਿਹਗੜ੍ਹ ਸਾਹਿਬ ਵਿਖੇ ਪ੍ਰੈਸ ਕਾਨਫਰੰਸ ਕੀਤੀ, ਜਿੱਥੇ ਇਸ ਦੌਰਾਨ ਕਮੇਟੀ ਵੱਲੋਂ ਕਮੇਟੀ ਵੱਲੋਂ ਦੇਸ਼ਾਂ ਵਿੱਚ ਵੀ ਭਰਤੀ ਮੁਹਿੰਮ ਪ੍ਰਤੀ ਕਾਫੀ ਉਤਸ਼ਾਹ ਵੇਖਦਿਆਂ ਹੋਇਆਂ ਆਨਲਾਈਨ ਭਰਤੀ ਮੁਹਿੰਮ ਅਗਲੇ ਹਫ਼ਤੇ ਸ਼ੁਰੂ ਕੀਤੀ ਜਾ ਰਹੀ ਹੈ, ਜਿਸ ਦਾ ਕੰਮ ਜਲਦ ਹੀ ਸ਼ੁਰੂ ਕਰ ਦਿੱਤਾ ਜਾਵੇਗਾ। ਇਸ ਤੋਂ ਬਾਅਦ ਦੂਸਰੇ ਰਾਜਾਂ ਦੇ ਵਿੱਚ ਵੀ ਆਨਲਾਈਨ ਭਰਤੀ ਮੁਹਿੰਮ ਸ਼ੁਰੂ ਕੀਤੀ ਜਾਵੇਗੀ, ਤਾਂ ਜੋ ਜਿਨ੍ਹਾਂ ਸੰਗਤਾਂ ਤੱਕ ਪਹੁੰਚ ਨਹੀਂ ਹੋ ਸਕੀ ਹੈ, ਉਹ ਆਨਲਾਈਨ ਭਰਤੀ ਕਰਕੇ ਮੈਂਬਰ ਬਣ ਸਕਣ।
ਦੇਖੋ, ਸਾਡੀ ਕੋਸ਼ਿਸ਼ ਆ ਵੀ ਕਈ ਹਲਕਿਆਂ ਦੇ ਵਿੱਚ, ਕਿਉਂਕਿ ਜਿਹੜੀ ਭਰਤੀ ਹੋ ਰਹੀ ਆ, ਸਾਡੇ ਜਿਹੜੇ ਵਰਕਰ ਨੇ ਉਹ ਆਪਣੇ ਲੈਵਲ 'ਤੇ ਵੀ ਕਈ ਹਲਕਿਆਂ 'ਚ ਕਿਸੇ ਨੇ ਗਿਆਰਾਂ ਮੈਂਬਰੀ ਕਮੇਟੀ, ਕਿਸੇ ਨੇ ਇੱਕੀ ਮੈਂਬਰੀ ਕਮੇਟੀ ਬਣਾ ਕੇ ਤਾਲਮੇਲ ਬਣ ਕੇ, ਕਿਉਂਕਿ ਇਹ ਜਿਹੜਾ ਇੱਕ ਕਾਰਜ ਹੈਗਾ ਇਹ ਸਾਰਿਆਂ ਦਾ ਸਾਂਝਾ ਕਾਰਜ ਆ, ਧਰਮ ਦਾ ਕਾਰਜ ਆ, ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਦਾ ਕਾਰਜ ਆ ਜਿਹੜਾ। ਸੋ ਇਸ ਲਈ ਇੱਥੇ ਵੀ ਮੇਰੇ ਕੋਲ ਕੱਲ੍ਹ ਆਇਆ ਸੀਗਾ ਵੀ ਅਸੀਂ ਕਮੇਟੀ ਬਣਾ ਕੇ ਉਹ ਇਹਨਾਂ ਦੀ ਲੋਕਲ ਜਿਹੜੀ ਲੀਡਰਸ਼ਿਪ ਆ, ਚਾਹੇ ਗਿਆਰਾਂ ਮੈਂਬਰੀ ਜਾਂ ਇੱਕੀ ਮੈਂਬਰੀ ਕਮੇਟੀ, ਜਿੰਨੀ ਵੀ ਇਹਨਾਂ ਨੂੰ ਠੀਕ ਲੱਗਦੀ ਹੈ ਕਰਕੇ, ਮਕਸਦ ਅੱਜ ਇਸ ਪ੍ਰੋਗਰਾਮ ਨੂੰ ਕਾਮਯਾਬ ਕਰਨਾ ਜਿਹੜਾ ਨਾ ਭਰਤੀ ਦੇ ਨੂੰ।
ਤੇ ਤੁਸੀਂ ਆਨਲਾਈਨ ਦੀ।
ਨਹੀਂ, ਦੇਖੋ, ਸ਼ੁਰੂ ਤਾਂ ਅਸੀਂ ਸਾਡਾ ਸਾਰਾ ਪੋਰਟਲ ਤਿਆਰ ਹੈਗਾ, ਉਹਦੀ ਟੈਸਟਿੰਗ ਚੱਲ ਰਹੀ ਸੀ, ਉਹ ਵੀ ਸਾਡੇ ਵਡਾਲਾ ਸਾਹਿਬ ਬਾਹਰ ਗਏ ਹੋਏ ਨੇ, ਉਹਨਾਂ ਨੇ ਕੱਲ੍ਹ ਜਾਂ ਪਰਸੋਂ ਨੂੰ ਆ ਜਾਣਾ ਜੇ ਕੋਈ ਫਲਾਈਟਾਂ ਬੰਦ ਨਾ ਹੋਈਆਂ, ਅਤੇ ਅਸੀਂ ਅਗਲੇ ਦਿਨ ਹੀ ਚੰਡੀਗੜ੍ਹ ਪ੍ਰੈਸ ਕਲੱਬ ਦੇ ਵਿੱਚ ਪ੍ਰੋਗਰਾਮ ਰੱਖ ਕੇ ਸਾਰਾ ਮੀਡੀਆ ਬੁਲਾ ਕੇ ਉੱਥੋਂ ਅਸੀਂ ਇਹਦੀ ਸ਼ੁਰੂਆਤ ਕਰ ਰਹੇ ਹਾਂ। ਅਤੇ ਲੇਕਿਨ ਜਿਹੜੀ ਔਨਲਾਈਨ ਭਰਤੀ ਆ ਅਤੇ ਦੂਸਰੀ ਵੀ ਸਾਨੂੰ ਵੈਸੇ ਤਾਂ ਛੇ ਮਹੀਨੇ ਦਾ ਟਾਈਮ ਮਿਲਿਆ ਸੀਗਾ ਭਰਤੀ ਲਈ ਜਥੇਦਾਰ ਸਾਹਿਬਾਨ ਵੱਲੋਂ, ਲੇਕਿਨ ਤਿੰਨ ਮਹੀਨੇ ਲੇਟ ਸ਼ੁਰੂ ਹੋਈ ਕਰਕੇ ਸਾਡੇ ਕੋਲ ਸਮਾਂ ਜੇ ਘੱਟ ਹੋਇਆ ਤਾਂ ਉਹਦੇ 'ਤੇ ਅਸੀਂ ਵਿਚਾਰ ਕਰਾਂਗੇ ਜ਼ਰੂਰ।
ਸਮੇਂ ਦੇ ਮੁਤਾਬਕ ਜ਼ਰੂਰੀ ਬਣਦਾ, ਖਾਸ ਤੌਰ 'ਤੇ ਬੱਚੇ ਅੱਜ ਕੱਲ੍ਹ ਜ਼ਿਆਦਾ, ਕਿਉਂਕਿ ਅੱਜ ਮੈਂ ਪਤਾ ਲੱਗਿਆ, ਦੱਸ ਰਹੇ ਸੀਗੇ ਅਮਰਿੰਦਰ ਸਿੰਘ ਲਿਬੜਾ ਜੀ ਪ੍ਰਧਾਨ ਜੀ ਕਿ ਆਈ ਸਪੈਸ਼ਲਿਸਟ ਜਿਹੜੇ ਨੇ ਉਹ ਬੁਲਾਏ ਨੇ। ਬੱਚੇ ਜ਼ਿਆਦਾ ਕਿਉਂਕਿ ਕੰਪਿਊਟਰ 'ਤੇ ਖਾਸ ਤੌਰ 'ਤੇ ਫੋਨਾਂ 'ਤੇ ਲੱਗੇ ਰਹਿੰਦੇ ਨੇ, ਕਿਉਂਕਿ ਪੜ੍ਹਾਈਆਂ ਵੀ ਇਹੋ ਜਿਹੀਆਂ ਆ ਗਈਆਂ ਅਤੇ ਆਈ ਸਾਈਟ ਹਰੇਕ ਦੀ ਵੀਕ ਹੋ ਗਈ ਅਤੇ ਉਹ ਬਾਹਰ ਜਾਣਾ ਕਈ ਵਾਰੀ ਬੜਾ ਬੱਚਿਆਂ ਲਈ ਔਖਾ ਹੁੰਦਾ ਜਾਂ ਚੰਗਾ ਡਾਕਟਰ ਨਹੀਂ ਮਿਲਦਾ। ਇਹਨਾਂ ਨੇ ਚੰਗੇ ਡਾਕਟਰ ਬੁਲਾ ਕੇ ਉਹਨਾਂ ਦਾ ਮੈਡੀਕਲ ਚੈੱਕਅਪ ਜਿਹੜਾ ਆਈਜ਼ ਦਾ ਕਰਾਉਂਦੇ ਨੇ। ਇਹ ਬਹੁਤ ਵੱਡਾ ਇੱਕ ਇਹਨਾਂ ਦਾ ਉਪਰਾਲਾ, ਕਿਉਂਕਿ ਬੱਚੇ ਜਦੋਂ ਸਕੂਲ 'ਚ ਆਉਂਦੇ ਨੇ ਅਕਸਰ ਉਹ ਅਸਲੀ ਮਾਪੇ ਫਿਰ ਇਹ ਜਿਹੜੀ ਬਾਡੀ ਬਣ ਜਾਂਦੀ ਹੈ ਸਕੂਲ ਦੇ ਜਿਹੜੇ ਪ੍ਰਧਾਨ ਜੀ ਜਾਂ ਉਹਨਾਂ ਦੇ ਸਾਰੇ ਸਾਥੀ ਨੇ। ਇਹਨਾਂ ਨੇ ਜਿੱਥੇ ਇਹ ਇਹ ਉਪਰਾਲਾ ਕੀਤਾ, ਨਾਲ ਹੀ ਮੈਡੀਕਲ ਚੈੱਕਅਪ ਹੋਰ ਜਿਹੜਾ ਉਹ ਅਕਸਰ ਕਰਾਉਂਦੇ ਰਹਿੰਦੇ ਨੇ। ਇਹ ਇੱਕ ਸ਼ਲਾਘਾਯੋਗ ਕਦਮ ਹੀ ਨਹੀਂ ਬਲਕਿ ਸਮੇਂ ਦੀ ਲੋੜ ਆ ਬਹੁਤ ਵੱਡੀ। ਇਸ ਗੱਲ ਦੀ ਇਹਨਾਂ ਦੀ ਪ੍ਰਸ਼ੰਸਾ ਕਰਦੇ ਹਾਂ। ਜਿੱਥੇ ਐਜੂਕੇਸ਼ਨ ਜ਼ਰੂਰੀ ਹੈ, ਸਿਹਤ ਹੈ ਤਾਂ ਤਾਂ ਐਜੂਕੇਸ਼ਨ ਹੈ ਸਾਡੀ।
ਅਤੇ ਜੀਵਨ ਸਾਡਾ ਤਾਂ ਹੀ ਚੱਲੇਗਾ। ਸੋ ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ।
ਬਾਬਾ ਜੋਰਾਵਰ ਸਿੰਘ ਸਕੂਲ ਦੇ ਵਿੱਚ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਵੀ ਲਾਇਆ ਅਤੇ ਨਾਲ ਹੀ ਬਲੱਡ ਡੋਨੇਸ਼ਨ ਕੈਂਪ ਵੀ ਲਾਇਆ। ਇਹ ਟਰਸਟ ਦਸ਼ਮੇਸ਼ ਸਪੋਰਟਸ ਕਲੱਬ ਦੇ ਨਾਲ ਰਲ ਕੇ ਸਾਰੇ ਜ਼ਿਲ੍ਹੇ ਦੇ ਵਿੱਚ ਅੱਖਾਂ ਦਾ ਫ੍ਰੀ ਚੈੱਕਅਪ ਔਰ ਆਪਰੇਸ਼ਨਲ ਕੈਂਪ ਲਵਾਉਂਦੀ ਰਹੀ ਹੈ ਔਰ ਅੱਗੇ ਨੂੰ ਵੀ ਲਾਉਂਦੀ ਰਹੂ। ਲਗਭਗ ਅੱਸੀ ਤੋਂ ਪਚਾਸੀ ਅਸੀਂ ਕੈਂਪ ਲਾ ਚੁੱਕੇ ਹਾਂ ਔਰ ਮੋਸਟਲੀ ਸਾਰਾ ਏਰੀਆ ਅਸੀਂ ਕਵਰ ਕਰ ਚੁੱਕੇ ਹਾਂ ਔਰ ਸੈਕਿੰਡ ਰਾਊਂਡ ਸ਼ੁਰੂ ਕਰ ਰਹੇ ਹਾਂ। ਔਰ ਇਸ ਮੌਕੇ ਦੇ ਉੱਤੇ ਮੈਂ ਜੀ ਆਇਆਂ ਆਖਦਾ ਜਥੇਦਾਰ ਜੀ ਸੰਤਾ ਸਿੰਘ ਉਮੈਦਪੁਰੀ ਜੀ ਔਰ ਅੱਜ ਦੇ ਮੁੱਖ ਮਹਿਮਾਨ ਸਰ ਮਨਪ੍ਰੀਤ ਸਿੰਘ ਇਆਲੀ, ਐਮ ਐਲ ਏ ਦਾਖਾ, ਜਿਨ੍ਹਾਂ ਨੇ ਇੱਥੇ ਆ ਕੇ ਇਸ ਕੈਂਪ ਦੇ ਵਿੱਚ ਸ਼ਿਰਕਤ ਕੀਤੀ ਔਰ ਬੱਚਿਆਂ ਨੂੰ ਆਸ਼ੀਰਵਾਦ ਦੇਣਾ। ਹੁਣ ਕੈਂਪ ਦਾ ਉਦਘਾਟਨ ਕਰਨ ਜਾਣਗੇ। ਇਹਨਾਂ ਨੂੰ ਜੀ ਆਇਆਂ ਵੀ ਆਖਦਾ ਤੇ ਇਹਨਾਂ ਦਾ ਧੰਨਵਾਦ ਵੀ ਕਰਦਾ। ਇਸ ਮੌਕੇ ਤੇ ਮੈਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਇਕਾਈ ਵੱਲੋਂ ਵਿਸ਼ਵਾਸ ਵੀ ਦਿਵਾਉਣਾ ਕਿ ਇੱਥੇ ਅਸੀਂ ਵੱਧ ਤੋਂ ਵੱਧ ਭਰਤੀ ਕਰਾਂਗੇ ਔਰ ਚੌਵੀ ਤਰੀਕ ਨੂੰ ਇਕੱਠੇ ਹੋ ਕੇ ਇੱਕ ਵਿਸ਼ਾਲ ਪ੍ਰੋਗਰਾਮ ਕਰਾਂਗੇ, ਜਿਹਦੇ ਵਿੱਚ ਸਾਰੇ ਇਲਾਕੇ 'ਚ ਤੋਂ ਲੋਕ ਆ ਸੰਗਤ ਆ ਕੇ ਸ਼ਿਰਕਤ ਕਰੇ।
ਉਧਰ ਫਤਿਹਗੜ੍ਹ ਸਾਹਿਬ ਵਿਖੇ ਬਾਬਾ ਜ਼ੋਰਾਵਰ ਸਿੰਘ ਬਾਬਾ ਫਤਿਹ ਸਿੰਘ ਸੀਨੀਅਰ ਸੈਕੰਡਰੀ ਸਕੂਲ ਸਾਬਕਾ ਵਿਧਾਇਕ ਕਿਰਪਾਲ ਸਿੰਘ ਲਿਬੜਾ ਦੀ ਯਾਦ ਵਿੱਚ ਲੱਗਣ ਵਾਲੇ ਖੂਨਦਾਨ ਅਤੇ ਅੱਖਾਂ ਦੇ ਚੈੱਕਅਪ ਕੈਂਪ ਵਿੱਚ ਸ਼ਿਰਕਤ ਕਰਨ ਦੇ ਲਈ ਪਹੁੰਚੇ ਸਨ। ਆਗੂਆਂ ਨੇ ਦੱਸਿਆ ਕਿ ਭਾਰਤ ਪਾਕਿਸਤਾਨ ਦਰਮਿਆਨ ਚੱਲ ਰਹੇ ਅਣਸੁਖਾਵੇਂ ਹਾਲਾਤਾਂ ਨੂੰ ਦੇਖਦਿਆਂ ਹੋਇਆਂ ਮੀਟਿੰਗ ਫਤਿਹਗੜ੍ਹ ਸਾਹਿਬ ਵਿਖੇ ਰੱਖੀ ਗਈ ਰੈਲੀ ਚੌਵੀ ਮਈ ਨੂੰ ਕੀਤੀ ਗਈ ਹੈ। ਇਸ ਨੂੰ ਲੈ ਕੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਵਿਸ਼ੇਸ਼ ਕਮੇਟੀ ਦਾ ਵੀ ਗਠਨ ਕੀਤਾ ਗਿਆ। ਆਗੂਆਂ ਨੇ ਕਿਹਾ ਹੈ ਕਿ ਜਥੇਦਾਰ ਸਾਹਿਬਾਨ ਵੱਲੋਂ ਭਰਤੀ ਮੁਹਿੰਮ ਦੇ ਲਈ ਛੇ ਮਹੀਨੇ ਦਾ ਸਮਾਂ ਦਿੱਤਾ ਗਿਆ ਸੀ, ਪਰੰਤੂ ਤਿੰਨ ਮਹੀਨੇ ਇਹ ਭਰਤੀ ਮੁਹਿੰਮ ਲੇਟ ਸ਼ੁਰੂ ਹੋਣ ਕਰਕੇ ਭਰਤੀ ਮੁਹਿੰਮ ਦਾ ਕੰਮ ਜੰਗੀ ਪੱਧਰ ਤੇ ਚੱਲ ਰਿਹਾ। ਉਹਨੇ ਇਹ ਵੀ ਕਿਹਾ ਹੈ ਕਿ ਇਸ ਭਰਤੀ ਮੁਹਿੰਮ ਦਾ ਹਰ ਧਰਮ ਦਾ ਵਿਅਕਤੀ ਹਿੱਸਾ ਬਣ ਸਕਦਾ ਹੈ। jagbani ਟੀਵੀ ਦੇ ਲਈ ਫਤਿਹਗੜ੍ਹ ਸਾਹਿਬ ਤੋਂ ਜਗਦੇਵ ਸਿੰਘ ਦੀ ਰਿਪੋਰਟ।